ਸੱਚ ਦੇ ਬਚਨ ਵਿੱਚ ਫੀਤਾ ਵੇ, ਸੱਚ ਸੱਚ ਦੱਸੀਂ ਵੀਰਨਾ। ਸੱਚ ਦੇ ਬਚਨ ਵਿੱਚ ਫੀਤਾ ਵੇ, ਸੱਚੋ ਸੱਚ ਦੱਸੀਂ ਵੀਰਨਾ। ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ, ਸੱਚੀ ਸੱਚੀ ਦੱਸੀਂ ਵੀਰਨਾ। ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ, ਸੱਚੀ ਸੱਚੀ ਦੱਸੀਂ ਵੀਰਨਾ। ਉੱਡਦੀ ਵਾੜ ਦੇ ਛਾਪੇ ਨੀ ਵੀਰ ਭਰਜਾਈਆਂ ਦੇ। ਉੱਡਦੀ ਵਾੜ ਦੇ ਛਾਪੇ ਨੀ ਵੀਰ ਭਰਜਾਈਆਂ ਦੇ। ਜੱਗ ਜਿਉਣ ਧੀਆਂ ਦੇ ਮਾਪੇ ਨੀ ਵੀਰ ਭਰਜਾਈਆਂ ਦੇ। ਜੱਗ ਜਿਉਣ ਧੀਆਂ ਦੇ ਮਾਪੇ। ਖੂਹ ਤੇ ਚੀਕਦੀ ਬਾਉਣੀ ਨੀ ਵੀਰ ਨੀ ਕੁਆਰੇ ਰੱਖਣੇ। ਪੱਕੇ ਦਰਾਂ ਨੂੰ ਲੀਕ ਨਹੀਂ ਲਾਉਣੀ ਨੀ ਵੀਰ ਨਹੀਂ ਕੁਆਰੇ ਰੱਖਣੇ। ਪੱਕੇ ਦਰਾਂ ਨੂੰ ਲੀਕ ਨਹੀਂ ਲਾਉਣੀ ਨੀ ਵੀਰ ਨਹੀਂ ਕੁਆਰੇ ਰੱਖਣੇ। ਪੀਲੇ ਪੀਲੇ ਸੋਨੇ ਦੀ ਮੈਂ ਸੱਗੀ ਵੇ ਕਰਾਉਨੀ ਆਂ। ਪੀਲੇ ਪੀਲੇ ਸੋਨੇ ਦੀ ਵੇ ਸੱਗੀ ਮੈਂ ਕਰਾਉਨੀ ਆਂ। ਉੱਤੇ ਪਵਾਉਨੀ ਆਂ ਤੀਰ ਬੀਬੀ ਨਣਦੇ, ਬਾਹਲਾ ਈ ਪਸੰਦ ਤੇਰਾ ਵੀਰ ਬੀਬੀ ਨਣਦੇ, ਬਾਹਲਾ ਹੀ ਪਸੰਦ ਤੇਰਾ ਵੀਰ ਬੀਬੀ ਨਣਦੇ, ਬਾਹਲਾ ਈ ਪਸੰਦ। ਸਾਉਣ ਮਹੀਨਾ ਆ ਗਿਆ ਕੁੜੀਓ, ਮੈਂ ਤਾਂ ਚੱਲੀ ਪੇਕੇ ਨੀ। ਸਾਉਣ ਮਹੀਨਾ ਆ ਗਿਆ ਕੁੜੀਓ, ਸਾਉਣ ਮਹੀਨਾ ਆ ਗਿਆ ਕੁੜੀਓ, ਮੈਂ ਤਾਂ ਚੱਲੀ ਪੇਕੇ ਨੀ। ਮਾਹੀ ਕਹਿੰਦਾ ਜੇ ਤੂੰ ਚੱਲੀ, ਮਾਹੀ ਕਹਿੰਦਾ ਜੇ ਤੂੰ ਚੱਲੀ, ਮੈਂ ਵੀ ਤੁਰ ਜਾਊਂ ਠੇਕੇ। ਮੈਂ ਕਿਹਾ ਮੈਂ ਤਾਂ ਜਾਣਾ ਈ ਜਾਣਾ, ਰੋਕੀਂ ਨਾ ਸਰਦਾਰਾ। ਵੇ ਮੈਂ ਨੱਚਣਾ ਤੀਆਂ 'ਚ ਪਾ ਕੇ ਲਾਲ ਸ਼ਰਾਰਾ, ਮੈਂ ਨੱਚਣਾ ਤੀਆਂ 'ਚ ਪਾ ਕੇ ਲਾਲ ਸ਼ਰਾਰਾ, ਮੈਂ ਨੱਚਣਾ ਤੀਆਂ 'ਚ ਪਾ ਕੇ ਲਾਲ ਸ਼ਰਾਰਾ। ਮੇਲਣ ਨੱਚਦੀ ਪਟੋਲਾ ਬਣ ਕੇ ਨੀ ਧਰਤੀ ਦੀ ਹਿੱਕ ਦੇ ਉੱਤੇ। ਮੇਲਣ ਨੱਚਦੀ ਪਟੋਲਾ ਬਣ ਕੇ ਨੀ ਧਰਤੀ ਦੀ ਹਿੱਕ ਦੇ ਉੱਤੇ।
ਮਾਹੀਆ ਮੈਨੂੰ ਲੌਂਗ ਕਢਾ ਦੇ, ਸੋਹਣੇ ਜਿਹੇ ਕਾਂਟੇ ਬਣਵਾ ਦੇ। ਮਾਹੀਆ ਮੈਨੂੰ ਲੌਂਗ ਕਢਾ ਦੇ, ਸੋਹਣੇ ਜਿਹੇ ਕਾਂਟੇ ਬਣਵਾ ਦੇ। ਨਵੇਂ ਨਵੇਂ ਮੈਨੂੰ ਨੋਟ ਫੜਾ ਦੇ, 500 500 ਵਾਲੇ। ਨਵੇਂ ਨਵੇਂ ਮੈਨੂੰ ਨੋਟ ਫੜਾ ਦੇ, 500 500 ਵਾਲੇ। ਮੈਂ ਸੂਟ ਸਵਾਉਣੇ ਆ ਮਾਹੀਆ ਲਈਸਾਂ ਵਾਲੇ, ਮੈਂ ਸੂਟ ਸਵਾਉਣੇ ਆ ਮਾਹੀਆ ਲਈਸਾਂ ਵਾਲੇ, ਮੈਂ ਸੂਟ ਸਵਾਉਣੇ ਆ ਮਾਹੀਆ ਲਈਸਾਂ ਵਾਲੇ।